ਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Diljit Dosanjh ਬਹੁਤ ਵੱਡਾ ਨਾਮ ਸਾਡੇ ਪੰਜਾਬ ਦਾ, ਉਹ ਹੀਰਾ ਜਿਹਦਾ ਪੂਰੀ ਦੁਨੀਆ ਦੇ ਵਿੱਚ ਡੰਕਾ ਸੀ, ਪੂਰੀ ਦੁਨੀਆ ਦੇ ਵਿੱਚ, ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਮੈਂ ਕਹਿੰਦਾ ਵੀ ਕਿਹੜਾ ਦੇਸ਼ ਹੈ ਜਿਹਦੇ ਵਿੱਚ Diljit Dosanjh ਦਾ ਡੰਕਾ ਨਾ ਵੱਜਿਆ ਹੋਵੇ। ਪਰ ਹੁਣ ਕੁਝ ਹੀ ਦਿਨ ਪਹਿਲਾਂ Diljit Dosanjh ਇੱਕ ਸ਼ੋਅ ਦਾ ਅਨਾਉਂਸ ਕਰਦੇ ਨੇ ਲੁਧਿਆਣੇ ਦੇ ਵਿੱਚ, ਉਹ ਵੀ ਹੋ ਜਾਂਦਾ, ਉਹਦਾ ਬਹੁਤ ਸਾਰੇ ਲੋਕ ਖਿਲਾਫ ਵੀ ਹੁੰਦੇ ਨੇ, ਵਿਰੋਧ ਵੀ ਕਰਦੇ ਨੇ ਵੱਡੇ ਪੱਧਰ ਤੇ। ਇੱਥੋਂ ਤੱਕ ਕਿ ਲੁਧਿਆਣੇ ਦੇ ਜਿਹੜੇ ਕਿ ਮੁਖੀ ਸ਼ਿਵ ਸੈਨਾ ਦੇ ਅਮਿਤ ਅਰੋੜਾ, ਉਹਨਾਂ ਬੰਨਿਓ ਵੀ ਵਿਰੋਧ ਕੀਤਾ ਗਿਆ। ਤਾਂ ਦਰਅਸਲ ਮੇਨ ਮੁੱਦੇ ਦੀ ਗੱਲ ਕੀ ਹੈ, ਉਹ ਮੈਂ ਤੁਹਾਨੂੰ ਸਾਰੀ ਇੱਕ ਵੀਡੀਓ ਦਿਖਾਊਂਗਾ। ਤਾਂ ਪੰਜਾਬ ਦੇ ਬਹੁਤ ਸਾਰੇ ਜਿਹੜੇ ਇਹੋ ਜਿਹੇ ਦਿਲ ਹੋਣਗੇ ਜਿਹੜੇ ਕਿ ਟੁੱਟ ਸਕਦੇ ਨੇ, ਬਿਖਰ ਸਕਦੇ ਨੇ। ਕਿਉਂ? ਕਿਉਂਕਿ ਬਹੁਤ ਸਾਰੇ ਲੋਕ ਅਮਰੀਕਾ ਤੱਕ ਤੋਂ ਵੀ ਉਹਦਾ ਸ਼ੋਅ ਦੇਖਣ ਆਏ ਸੀ ਲੁਧਿਆਣੇ ਦੇ ਵਿੱਚ, ਸਾਡੇ ਪੰਜਾਬ ਦੇ ਵਿੱਚ। ਔਰ ਹੁਣ ਜਿਹੜਾ ਕੁਛ ਹੀ ਦਿਨ, ਯਾਨੀ ਇੱਕ ਡੇਢ ਦਿਨ ਦੀ ਗੱਲ ਹੈ, Diljit Dosanjh PM Modi ਦੇ ਨਾਲ ਮੁਲਾਕਾਤ ਕਰਦੇ ਨੇ ਔਰ ਉਹ ਮੁਲਾਕਾਤ ਦੇ ਵਿੱਚ ਵੀ ਵਿਵਾਦਾਂ ਵਿੱਚ ਆ ਜਾਂਦੇ ਨੇ। ਬਹੁਤ ਸਾਰੇ ਲੋਕ ਕਿਸਾਨਾਂ ਪ੍ਰਤੀ ਲਾਈਏ ਤਾਂ ਕਿਸਾਨਾਂ ਦਾ ਵੱਡਾ ਪ੍ਰਦਰਸ਼ਨ Diljit Dosanjh ਤੇ ਮਿਲਿਆ ਕਿ ਕਿਸਾਨ ਆਗੂ ਬਹੁਤ ਸਾਰੇ ਲੋਕ Diljit Dosanjh ਦੇ ਖਿਲਾਫ ਹੋ ਚੁੱਕੇ ਸੀ। ਪਰ ਹੁਣ ਮੈਂ ਤੁਹਾਨੂੰ ਇੱਕ ਇਹਦਾ ਵੀਡੀਓ ਦਿਖਾਉਣ ਜਾ ਰਿਹਾ Diljit Dosanjh ਦੀ ਦਰਅਸਲ, ਤੇ ਇਹਦੇ ਨਾਲ ਬਹੁਤ ਵੱਡਾ ਝਟਕਾ ਪੰਜਾਬ ਦੇ ਲੋਕਾਂ ਨੂੰ ਨਹੀਂ, ਬਲਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਨੂੰ ਔਰ ਉਹਨਾਂ ਗੋਰਿਆਂ ਕਾਲਿਆਂ ਨੂੰ, ਜਿਨ੍ਹਾਂ ਦੇ ਦਿਲਾਂ ਦੇ ਉੱਤੇ Diljit Dosanjh ਦਾ ਬਹੁਤ ਵੱਡੇ ਪੱਧਰ ਤੇ ਰਾਜ ਹੈ। ਤਾਂ ਦੇਖੋ, ਇੱਕ ਕਲਾਕਾਰ ਹੈ, ਬਹੁਤ ਸਾਰੀ ਉਹਦੀ ਫੈਨ ਫੋਲੋਇੰਗ ਹੈ, ਅੱਜ ਕੱਲ੍ਹ ਬਿਲਬੋਰਡ ਦੇ ਉੱਤੇ ਉਹਦਾ ਨਾਮ ਚੱਲਦਾ, ਬਹੁਤ ਸਾਰਾ, ਯਾਨੀ ਇੱਕ ਨਾਮ ਕਮਾ ਚੁੱਕੇ Diljit Dosanjh। ਕਿਤੇ ਨਾ ਕਿਤੇ ਉਹਨਾਂ ਨੂੰ ਪੰਜਾਬੀਓ ਨਜ਼ਰ ਲੱਗ ਚੁੱਕੀ ਹੈ। ਤਾਂ ਹੁਣ ਜਿਹੜਾ ਤੁਸੀਂ ਵੀਡੀਓ ਦੇਖਣ ਜਾ ਰਹੇ ਹੋ, ਇਸ ਵੀਡੀਓ ਦੇ ਵਿੱਚ ਬਹੁਤ ਸਾਰਾ ਵੱਡਾ ਮਾਮਲਾ ਤੁਹਾਡੀਆਂ ਅੱਖਾਂ ਦੇ ਸਾਹਮਣੇ ਆਉਣ ਜਾ ਰਿਹਾ। Diljit Dosanjh ਕਿਸਾਨਾਂ ਦੇ ਵੀ ਨਹੀਂ ਬੋਲੇ। ਤਾਂ ਹੁਣ ਤੁਸੀਂ ਦੇਖੋ, ਤਾਂ ਹੁਣ ਤੁਸੀਂ ਇਹ ਪਹਿਲਾਂ ਬਿਆਨ ਸੁਣਾਉਣਾ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਪੂਰੀ ਗੱਲ ਮੇਰੀ ਜ਼ਰੂਰ ਸੁਣਨੀ ਹੈ, ਮੇਰੀ ਅਪੀਲ ਹੈ। ਉਸ ਤੋਂ ਬਾਅਦ ਮੈਨੂੰ ਕਮੈਂਟ ਵੀ ਜ਼ਰੂਰ ਕਰਨੇ ਆ। ਤੁਹਾਡੀ ਇਸ ਗੱਲ ਦੇ ਉੱਤੇ ਕੀ ਪ੍ਰਤੀਕਿਰਿਆ, ਜ਼ਰੂਰ ਆਪਣੀ ਰਾਏ ਦੇਣੀ ਹੈ ਔਰ ਪੂਰੀ ਵੀਡੀਓ ਜ਼ਰੂਰ ਦੇਖਣੀ ਹੈ ਮੇਰਾ ਵੀਰ, ਮੇਰੀ ਅਪੀਲ ਹੈ, ਸੁਣੋ।
ਇਹ ਨਾ ਬੜੀ ਮਤਲਬ ਇੱਕ ਸਰਲ ਜਿਹੀ ਤੇ ਜੇ ਕੋਈ ਬੰਦਾ ਨਾ ਸਮਝੇ ਤੇ ਉਹਦੇ ਲਈ ਬਹੁਤ ਗੁੰਝਲਦਾਰ ਜਿਹੜੀ ਗੱਲ ਹੈਗੀ ਹੈ। ਜੇ ਇਹਨੂੰ ਅਗਰ ਅਸੀਂ ਥੋੜ੍ਹੀ ਜਿਹੀ ਇੰਡੀਅਨ ਸਟੇਟ ਦੇ ਨੈਰੇਟਿਵ ਦੇ ਝਰੋਖੇ ਤੋਂ ਬਾਹਰ ਹੋ ਕੇ ਆਪ ਦੀ ਨੰਗੀ ਅੱਖ ਦੇ ਨਾਲ ਤੇ ਪਿਓਰ ਸੁਰਤ ਦੇ ਨਾਲ ਦੇਖਣ ਦੀ ਕੋਸ਼ਿਸ਼ ਕਰਾਂਗੇ ਤੇ ਬੜਾ ਸਾਫ਼-ਸਾਫ਼ ਦਿਖ ਜਾਂਦਾ ਕਿ ਇੱਕ ਸਟੇਟ ਉਸ ਚਿਹਰਿਆਂ ਨੂੰ ਜਿਨ੍ਹਾਂ ਦੇ ਸਿਰਾਂ ਤੇ ਪੱਗਾਂ ਆ, ਪਰ ਉਹ ਆਪ ਦੇ ਧਾਰਮਿਕ ਜਿਹੜੇ ਹੱਕ ਹਕੂਕ ਆ, ਉਹਨਾਂ ਦੀ ਗੱਲ ਨੂੰ ਇੱਕ ਸਾਈਡ ਤੇ ਰੱਖ ਕੇ ਦੇਸ਼ ਨੂੰ ਫਸਟ ਪ੍ਰਾਇਓਰਟੀ ਤੇ ਰੱਖਣ, ਆਪਦੇ ਕੌਮੀ ਹੱਕ 'ਚ।
ਪੰਜਾਬੀਓ, ਗੱਲ ਇਹ ਸੀ ਵੀ ਜਿਹੜੇ ਬੰਦੇ ਖਿਲਾਫ ਸੀ, ਉਹ ਲੋਕ ਜਿਹੜੀਆਂ ਗੱਲਾਂ ਕਰ ਰਹੇ ਨੇ, ਉਹ ਮੈਂ ਤੁਹਾਨੂੰ ਇੱਕ ਬਹੁਤ ਹੀ ਸਿਆਣੇ ਬਜ਼ੁਰਗ ਬੰਦੇ ਦੀ ਗੱਲ ਸੁਣਾਈ ਹੈ। ਤਾਂ ਹੁਣ ਤੁਸੀਂ ਇਹ ਸਮਝੋ, ਮੈਂ ਤੁਹਾਨੂੰ ਹੁਣ ਉਹ ਗੱਲ ਦੱਸਣੀ ਚਾਹੁੰਦਾ ਕਿ ਬੜੇ ਹੀ ਧਿਆਨ ਦੇ ਨਾਲ ਸੁਣਨਾ ਮੇਰਾ ਵੀਰ, ਔਰ ਮੈਂ ਫਿਰ ਤੋਂ ਕਹਿਣਾ, ਪੂਰੀ ਵੀਡੀਓ ਦੇਖ ਕੇ ਤੇ ਉਸ ਤੋਂ ਬਾਅਦ ਆਪਣੀ ਪ੍ਰਤੀਕਿਰਿਆ ਦੇਣੀ ਨਾ ਭੁੱਲਣਾ, ਕਿਉਂਕਿ ਮਾਮਲਾ ਇੱਕ ਉਸ ਹੀਰੇ ਦਾ ਹੈ ਜਿਹੜਾ ਪੰਜਾਬ ਦਾ ਨਹੀਂ ਬਲਕਿ ਮੁਲਕਾਂ ਦੇ ਵਿੱਚ ਉਹਨੇ ਪੰਜਾਬੀਅਤ ਦਾ ਨਾਮ ਵੀ ਪਹੁੰਚਾਇਆ। ਬਹੁਤ ਸਾਰਾ ਯਾਨੀ ਇੱਕ ਵੱਡਾ ਨਾਮ ਕਮਾ ਚੁੱਕੇ Diljit Dosanjh। ਤਾਂ ਹੁਣ ਤੁਸੀਂ ਦੇਖੋ, ਇੱਕ ਪਾਸੇ ਖਿਲਾਫਤਾਂ ਹੁੰਦੀ ਹੈ ਔਰ ਮੈਂ ਤੁਹਾਨੂੰ ਇੱਕ ਵਕੀਲ ਇਹ ਵੀ ਸੁਣ ਲਓ ਕੀ ਕਹਿ ਰਿਹਾ, ਫਿਰ ਮੈਂ ਤੁਹਾਨੂੰ ਉਸ ਗੱਲ ਦਾ ਪੂਰਾ ਮਾਮਲਾ ਤੁਹਾਡੀਆਂ ਅੱਖਾਂ ਦੇ ਸਾਹਮਣੇ ਧਰਨ ਜਾ ਰਿਹਾ।
ਜੀ ਹੁਣ ਮੋਦੀ ਪ੍ਰਾਈਮ ਮਿਨਿਸਟਰ ਨੂੰ ਮਿਲ ਕੇ ਥੋੜਾ ਗਲਤ ਕਰਦੇ। ਬੱਬੂ ਮਾਨ ਥੋੜੇ ਜਿਹੇ ਪੰਜਾਬ ਸੈਂਟਰਿਕ ਆ। ਇਹਨੂੰ ਪਤਾ ਹੁਣ ਮੇਰੇ ਪੰਜਾਬ ਦੀ ਆਡੀਅੰਸ ਹੈ ਸਾਰੀ ਡੱਲੇਵਾਲ ਸਾਹਿਬ ਵੱਲ ਹੈ। ਉਹ ਆਪਦੇ ਫਾਇਦੇ ਲਈ ਕਰਦੇ ਹੁੰਦੇ ਆ ਸ਼ੋਅ। ਕੋਈ ਇਹ ਮੁਫਤ ਕੋਈ ਐਨਜੀਓ ਨਹੀਂ ਲਾ ਰਹੀ, ਕੋਈ ਇਹਨਾਂ ਦਾ ਪੈਸਾ ਇਕੱਠਾ ਕਰਕੇ ਕਿਸਾਨਾਂ ਨੂੰ ਦੇ ਦਾਂਗੇ ਜਾਂ ਪੰਜਾਬ ਲਈ ਵਰਤਿਆ ਜਾਊ। ਪੰਜਾਬ ਦੇ ਕੌਜ਼ ਲਈ ਖੜਨਾ, ਇਹ ਕੋਈ ਵਿਰਲੇ ਸੂਰਮੇ ਹੁੰਦੇ ਆ, ਉਹ ਇੰਨੇ ਹੀ ਨਹੀਂ ਹੁੰਦੇ, ਉਹ Diljit Dosanjh ਵਰਗੇ ਨਹੀਂ ਹੁੰਦੇ। ਢਿੱਲੋਂ।
ਦੇਖੋ, Diljit Dosanjh ਨੂੰ ਇਹ ਵਕੀਲ, ਮੈਂ ਤੁਹਾਨੂੰ ਇਹਦਾ ਚਿਹਰਾ ਵੀ ਦਿਖਾਊਂਗਾ। ਪਹਿਲਾਂ ਤੁਸੀਂ ਦੋਵਾਂ ਦਾ ਚਿਹਰਾ ਦੇਖ ਲਓ, ਉਸ ਤੋਂ ਬਾਅਦ ਮੈਂ ਉਹ ਵੀਡੀਓ ਦਿਖਾਉਣ ਜਾ ਰਿਹਾ ਜਿਹੜਾ ਕਿ ਬਹੁਤ ਅਹਿਮ ਹੈ। ਇਹ ਵਕੀਲ ਹੈ, ਪੇਸ਼ੇ ਤੋਂ ਵਕੀਲ ਹੈ, ਇਹ ਵੀ ਖਿਲਾਫ ਹੈ। ਔਰ ਜਿਹੜੀ ਦੂਜੀ ਗੱਲ ਆ ਉਹ ਵੀ ਦਿਖਾ ਦਿੰਦਾ ਮੈਂ ਤੁਹਾਨੂੰ, ਕਿਉਂਕਿ ਦੇਖ ਲੈਣਾ ਜ਼ਰੂਰੀ ਹੈ, ਜਿਹੜੇ ਤੁਹਾਡੇ ਮਨ ਦੇ ਵਿੱਚ ਕੁਝ ਰਹਿ ਨਾ ਜਾਵੇ। ਇਹ ਜਿਹੜਾ ਸਿਆਣਾ ਇੱਕ ਪ੍ਰੋਫੈਸਰ ਹੈ, ਇਹਨੇ ਕੀ ਕਿਹਾ? ਕਹਿੰਦਾ ਵੀ ਕਿਸਾਨ ਔਰ ਹੋਰ ਸਾਰੇ ਬਹੁਤ ਵੱਡੇ ਪ੍ਰੋਟੈਸਟ ਹੋ ਰਹੇ ਨੇ ਸਾਡੇ ਹਿੰਦੁਸਤਾਨ ਦੇ ਵਿੱਚ, ਯਾਨੀ ਪੰਜਾਬ ਦੇ ਵਿੱਚ। ਤਾਂ Diljit Dosanjh ਨੂੰ ਮੋਦੀ ਸਰਕਾਰ ਦੇ ਨਾਲ ਜਾ ਕੇ ਉੱਥੇ ਝੁਕਦੇ ਨੇ ਔਰ ਉਸ ਤੋਂ ਬਾਅਦ ਬਹੁਤ ਸਾਰਾ ਯਾਨੀ ਇੱਕ ਵਿਰੋਧ ਸ਼ੁਰੂ ਹੋ ਜਾਂਦਾ ਕਿਸਾਨਾਂ ਬੰਨੀਓਂ। ਫਿਰ ਇੱਕ ਸ਼ੋਅ ਲੱਗਦਾ, ਉਹਦੀ ਮੈਂ ਤੁਹਾਨੂੰ ਜਿਹੜੀ ਗੱਲ ਦੱਸੀ ਹੈ ਗੁਰੂਆਂ ਪੀਰਾਂ ਨੂੰ ਲੈ ਕੇ 31 ਦਸੰਬਰ, ਜਿਹੜਾ ਕਿ 31 ਦਸੰਬਰ ਦਾ ਦਿਨ ਸ਼ੋਅ ਅਨਾਉਂਸ ਕੀਤਾ ਜਾਂਦਾ, ਉਹ ਸ਼ੋਅ ਲਾ ਵੀ ਦਿੱਤਾ ਜਾਂਦਾ। ਬਹੁਤ ਸਾਰਾ ਨਾਮ ਕਮਾਇਆ ਜਾਂਦਾ, ਬਹੁਤ ਸਾਰੇ ਪੈਸੇ ਵੀ ਕਮਾਏ ਜਾਂਦੇ ਨੇ। ਬੜੇ ਧਿਆਨ ਦੇ ਨਾਲ ਸੁਣਨ ਦੀ ਲੋੜ ਹੈ, ਕਿਉਂਕਿ ਉਹ ਕਰੈਕਟਰ ਐਸਾ ਕਰੈਕਟਰ ਜਿਹਦੇ ਨਾਲ ਲੱਖਾਂ ਨਹੀਂ ਕਰੋੜਾਂ ਲੋਕ ਜੁੜੇ ਹੋ ਸਕਦੇ ਨੇ। ਤੁਹਾਡਾ ਦਿਲ ਵੀ ਟੁੱਟ ਸਕਦਾ ਔਰ ਜਿਹੜਾ ਕਿ ਤੁਹਾਡੇ ਮਨ ਨੂੰ ਠੇਸ ਵੀ ਲੱਗ ਸਕਦੀ ਹੈ।
ਪਰ ਇਹ ਸੱਚ ਜਾਣਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਜਿਹੜਾ ਕੋਈ ਅਸਲੀ ਪੰਜਾਬੀ ਹੈ, ਉਹੀ ਬੰਦਾ ਕਮੈਂਟ ਕਰਿਓ, ਜਿਹੜਾ ਕਿ Diljit Dosanjh ਦਾ ਫੈਨ ਹੋ ਕੇ ਨਹੀਂ, ਇੱਕ ਇਨਸਾਨੀਅਤ ਹੋਣ ਦੇ ਨਾਤੇ ਤੁਸੀਂ ਕਮੈਂਟ ਜ਼ਰੂਰ ਕਰਨਾ, ਕਿਉਂਕਿ ਗੱਲ ਕੌਮ ਦੇ ਨਾਲ ਜੁੜੀ ਹੈ। ਇੱਕ ਕਲਾਕਾਰ ਹੋਣਾ ਆਪਣੇ ਆਪ ਦੇ ਵਿੱਚ ਕੋਈ ਰੱਬ ਨਹੀਂ ਬਣ ਜਾਂਦਾ। ਇਹ ਗੱਲ ਆਪਾਂ ਸਾਰੇ ਜਾਣਦੇ ਹਾਂ। ਬਹੁਤ ਵੱਡੇ ਵੱਡੇ ਕਲਾਕਾਰ ਇਸ ਧਰਤੀ ਦੇ ਉੱਤੋਂ ਹੋ ਕੇ ਗਏ ਨੇ, ਜਿਵੇਂ ਕਿ ਸਿੱਧੂ ਮੂਸੇਵਾਲੇ ਦਾ ਨਾਮ ਬਹੁਤ ਵੱਡਾ ਸੀ। ਔਰ ਤੁਸੀਂ ਹੁਣ ਜਿਹੜੀ ਅਸਲੀਅਤ ਉਹ ਇਹੀ ਆ ਪੰਜਾਬੀਓ, Diljit Dosanjh Modi ਕੋਲ ਜਾਂਦੇ ਨੇ, ਮੁਲਾਕਾਤ ਹੁੰਦੀ ਹੈ, ਬਹੁਤ ਸਾਰਾ ਯਾਨੀ ਇੱਕ ਵਿਰੋਧ ਹੁੰਦਾ Diljit Dosanjh ਦਾ। ਉਸ ਤੋਂ ਬਾਅਦ 31 ਦਸੰਬਰ ਵਾਲਾ ਜਿਹੜਾ ਕਿ ਉਹਨੇ ਸ਼ੋਅ ਲਾਇਆ, ਉਹਦਾ ਵੀ ਵੱਡੇ ਪੱਧਰ ਤੇ ਜਿਹੜਾ ਕਿ ਵਿਰੋਧ ਹੋਇਆ। ਸਾਡੇ ਗੁਰੂਆਂ ਤੇ ਕਾਲੀਆਂ ਰਾਤਾਂ ਬਹੁਤ ਸਾਰੀਆਂ, ਮਾਤਾ ਗੁਜਰੀ ਦੇ ਉੱਤੇ, ਗੁਰੂ ਸਾਹਿਬ ਦੇ ਉੱਤੇ ਬਹੁਤ ਤਸ਼ੱਦਦ ਹੋਇਆ ਤੇ ਸਾਡੇ ਲਈ ਸ਼ਹੀਦੀਆਂ ਪਾਈਆਂ ਉਹਨਾਂ ਨੇ, ਭੁੱਖਣ ਭਾਣਿਆਂ ਨੇ ਉਹ ਮਨਹੂਸ ਰਾਤਾਂ ਦੇਖੀਆਂ। ਤਾਂ ਉਸੇ ਹੀ ਦਿਨਾਂ ਦੇ ਵਿੱਚ Diljit Dosanjh ਇੱਕ ਜਿਵੇਂ ਕਹਿ ਸਕਦੇ ਆ ਆਪਣੇ ਆਪ ਤੇ ਇੱਕ ਬਹੁਤ ਵੱਡਾ ਵਿਰੋਧ ਖੜਾ ਕਰ ਲਿਆ ਸੀ ਸ਼ੋਅ ਲਾ ਕੇ, ਕਿਉਂਕਿ ਗੁਰੂਆਂ ਦਾ ਦਿਹਾੜਾ ਚੱਲ ਰਿਹਾ ਸੀ ਤਾਂ ਉਹਨਾਂ ਨੇ ਆਪਣਾ ਇੱਕ ਸ਼ੋਅ ਨੂੰ ਮੁੱਖ ਰੱਖਿਆ, ਉਹਦੇ ਵਿੱਚ ਵੀ ਬਹੁਤ ਸਾਰਾ ਵਿਰੋਧ ਕੀਤਾ ਲੋਕਾਂ ਨੇ। ਪਰ ਹੁਣ ਜਿਹੜੀ ਗੱਲ ਆ ਪੰਜਾਬੀਓ, ਗੱਲ ਦੇਖੋ, ਕਿਸਾਨਾਂ ਨੇ ਬਹੁਤ ਵੱਡਾ ਸੰਘਰਸ਼ ਲੜ ਰਹੇ ਕਿਸਾਨ, ਔਰ ਦੂਜਾ ਨੰਬਰ ਡੱਲੇਵਾਲ ਸਾਹਿਬ ਨੇ ਜਿਹੜਾ ਵਰਤ ਰੱਖਿਆ, ਉਹਨੂੰ ਲੈ ਕੇ ਕਦੇ Diljit Dosanjh ਦੇ ਮੂੰਹੋਂ ਗੱਲ ਨਿਕਲੀ ਹੈ? ਔਰ ਦੂਜਾ ਨੰਬਰ ਜਿਹੜਾ ਕਿ ਮੋਦੀ ਕੋਲ ਜਾ ਕੇ ਉਹਨਾਂ ਨੇ ਮੁਲਾਕਾਤ ਕੀਤੀ, ਤਾਂ ਉਸ ਮੁਲਾਕਾਤ ਦੇ ਵਿੱਚ ਕੋਈ ਵੀ ਗੱਲ ਨੂੰ ਉਹਨੇ ਅਹਿਮ ਨਹੀਂ ਰੱਖਿਆ, ਨਾ ਕਿਸਾਨਾਂ ਦੀ, ਨਾ ਪੰਜਾਬ ਦੀ ਤੇ ਨਾ ਸਾਡੀ ਸਿੱਖੀ ਦੀ। ਤਾਂ ਮੈਂ ਫਿਰ ਤੋਂ ਕਹਿਣਾ, ਜਿੰਨੇ ਤੁਸੀਂ ਭੈਣ ਭਰਾ ਦੇਖ ਰਹੇ ਹੋ, ਇੱਕ ਇਨਸਾਨੀਅਤ ਹੋਣ ਦੇ ਨਾਤੇ ਸਹੀ ਗੱਲ ਸਮਝ ਕੇ ਕਿ ਜਿਹੜੀ ਸਾਡੀ ਕੌਮ ਆ ਉਹ ਪੰਜਾਬੀ ਹੈ, ਸਾਡਾ ਸਿੱਖ ਇਤਿਹਾਸ ਹੈ, ਉਸ ਪੱਗ ਨੇ Diljit Dosanjh ਨੂੰ ਉਹਨਾਂ ਸਿਖਰਾਂ ਤੱਕ ਪਹੁੰਚਾਇਆ ਜਿੱਥੇ ਕਿ ਅੱਜ ਬਿੱਲਬੋਰਡ ਤੋਂ ਵੀ ਅੱਗੇ ਟੱਪ ਚੁੱਕਿਆ, ਉਹਦਾ ਨਾਮ ਬਹੁਤ ਵੱਡਾ ਨਾਮ ਹੋ ਚੁੱਕਿਆ। ਤੇ ਉਸ ਬੰਦੇ ਨੇ ਮੁਲਾਕਾਤ ਦੇ ਦੌਰਾਨ ਕੋਈ ਵੀ ਸੰਦੇਸ਼ ਨਹੀਂ ਆਉਂਦਾ, ਸਿਰਫ ਇੱਕ ਮੀਟਿੰਗ ਹੁੰਦੀ ਆ, ਉਸ ਮੀਟਿੰਗ ਦੇ ਵਿੱਚ ਮੋਦੀ ਦੇ ਨਾਲ ਪੂਰੀਆਂ ਯਾਨੀ ਇੱਕ ਖਿਲਬਿਲੀਆਂ ਜਿਹੀਆਂ ਉਡਾ ਰਹੇ ਨੇ। ਪਰ ਹੁਣ ਵੱਡੇ ਪੱਧਰ ਤੇ ਵਿਰੋਧ ਫੇਰ ਤੋਂ ਹੋਣ ਲੱਗ ਰਿਹਾ Diljit Dosanjh ਦਾ, ਸਾਡੇ ਲਈ, ਸਾਡੇ ਕੌਮ ਦੇ ਲਈ, ਸਾਡੇ ਕਿਸਾਨਾਂ ਦੇ ਲਈ, ਸਾਡੀ ਪੰਜਾਬੀਅਤ ਦੇ ਲਈ ਤੇ ਨਾ ਸਾਡੀ ਕੌਮ ਦੇ ਲਈ Diljit Dosanjh ਨਹੀਂ ਬੋਲੇ। ਤਾਂ ਹੁਣ ਮੇਰੀ ਅਪੀਲ ਆ ਤੁਹਾਡੇ ਅੱਗੇ, ਜਿੰਨੇ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਹੋ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ, ਮਿਲਦੇ ਹਾਂ ਅਗਲੇ।